ਚੱਲ ਕਰੀਏ ਸ਼ੁਰੂ।
ਹਾਂਜੀ।
Hello and welcome back to Krishna Anywhere. ਆਪਣਾ ਵਲੌਗ ਵੇਖ ਰਹੇ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਦੋਸਤਾਂ, ਮਿੱਤਰਾਂ, ਬੱਚਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੁਲਾਓ ਜੀ। ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਚੱਲ ਤੂੰ ਵੀ ਬੁਲਾ।
ਸਤਿ ਸ਼੍ਰੀ ਅਕਾਲ ਜੀ।
ਹਾਂ, ਤੇ ਆਪਾਂ ਚੱਲੇ ਹਾਂ ਜੀ ਮੱਥਾ ਟੇਕਣ ਧੰਨ ਧੰਨ ਸੰਤ ਬਾਬਾ ਤੁਲਸੀਦਾਸ ਜੀ, ਇੱਕ ਸੌ ਅੱਠ ਬ੍ਰਹਮ ਗਿਆਨੀ। ਤੇ ਉੱਥੋਂ ਦੀ ਮਾਨਤਾ ਹੈ ਕਿ ਉੱਥੇ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਤੇ ਸੱਚੇ ਦਿਲੋਂ ਜੋ ਵੀ ਮੱਥਾ ਟੇਕਦਾ ਜੀ, ਉਹਦੇ ਘਰੋਂ ਜਿੰਨੀ ਵੀ ਗਰੀਬੀ ਹੈ ਉਹ ਖਤਮ ਹੁੰਦੀ ਹੈ। ਤੇ ਅੱਜ ਸੰਡੇ ਦਾ ਦਿਨ ਆ, ਵੀਹ ਅੱਸੂ, ਤੇ ਹਰ ਮਹੀਨੇ ਦੀ ਵੀਹ ਤਰੀਕ ਨੂੰ ਜਿਹੜਾ ਉੱਥੇ ਮੇਲਾ ਲੱਗਦਾ। ਤੇ ਅੱਗੇ ਵੀ ਆਪਾਂ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਵਾ ਚੁੱਕੇ ਹਾਂ, ਤੇ ਅੱਜ ਆਪਾਂ ਤੁਹਾਨੂੰ ਦੁਬਾਰਾ ਲੈ ਕੇ ਚੱਲੇ ਹਾਂ ਉਸ ਗੁਰਦੁਆਰਾ ਸਾਹਿਬ। ਤੇ ਅੱਜ ਸੰਡੇ ਕਰਕੇ ਦੋਨੋਂ ਭਤੀਜੇ ਕਬੀਰ ਤੇ ਹੁਨਰ ਆਪਣੇ ਨਾਲ ਜਾ ਰਹੇ ਆ ਮੱਥਾ ਟੇਕਣ, ਤੇ ਤੁਹਾਨੂੰ ਦਿਖਾਉਂਦੇ ਆ ਗੁਰਦੁਆਰਾ ਸਾਹਿਬ ਸਾਰਾ। ਬਣੇ ਰਹੋ ਵਲੌਗ ਦੇ ਨਾਲ। ਵਲੌਗ ਵਧੀਆ ਲੱਗਾ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਹੁਣ ਆਪਾਂ ਕੰਟੀਨਿਊ ਕਰਦੇ ਹਾਂ, ਚਲਿਏ?
ਹਾਂਜੀ।
ਚਲੋ।
ਤੇ ਸਾਹਮਣੇ ਹੁਣ ਆਪਾਂ ਨੂੰ ਦਰਸ਼ਨ ਹੋ ਰਹੇ ਆ ਗੁਰਦੁਆਰਾ ਸਾਹਿਬ ਦੇ। ਆਪਾਂ ਨੂੰ ਬਸ ਦਸ ਪੰਦਰਾਂ ਮਿੰਟ ਦੀ ਵਾਟ ਪੈ ਜਾਂਦੀ ਹੈ ਪਿੰਡੋਂ, ਤੇ ਹੁਣ ਪਹੁੰਚਦੇ ਹਾਂ ਤੇ ਦਰਸ਼ਨ ਮੇਲੇ ਕਰਵਾਉਂਦੇ ਹਾਂ ਤੁਹਾਨੂੰ।
ਤੇ ਲਓ ਜੀ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਚੁੱਕੇ ਆ ਤੇ ਮੋਟਰਸਾਈਕਲ ਕਰਤਾ ਪਾਰਕਿੰਗ 'ਚ ਪਾਰਕ। ਤੇ ਆ ਆਪਣੇ ਦੋ ਛੋਟੇ ਜਵਾਨ ਸਿਰ ਤੇ ਬੰਨ੍ਹ ਕੇ ਰੁਮਾਲ, ਤੇ ਹੁਣ ਚੱਲੇ ਆ ਅੰਦਰ ਮੱਥਾ ਟੇਕਣ ਗੁਰਦੁਆਰਾ ਸਾਹਿਬ ਦੇ। ਦਰਸ਼ਨ ਮੇਲੇ ਕਰਵਾਉਂਦੇ ਆ ਤੁਹਾਨੂੰ।
ਤੇ ਬਿਲਕੁਲ ਸਾਹਮਣੇ ਬਣਿਆ ਹੋਇਆ ਜੋੜਾ ਘਰ ਜੀ, ਜੋੜੇ ਜਮ੍ਹਾਂ ਕਰਵਾਤੇ ਆ ਤੇ ਨਿੱਕਿਆਂ ਨੇ ਵੀ ਜੋੜੇ ਜਮ੍ਹਾਂ ਕਰਵਾਤੇ ਆ, ਤੇ ਹੁਣ ਅੰਦਰ ਚੱਲਦੇ ਆ।
ਚੱਲੀਏ, ਚੱਲ।
ਇਹ ਦੋਨੋਂ ਭਤੀਜੇ ਜੀ ਪਹਿਲੀ ਵਾਰੀ ਆਏ ਆ ਮੇਰੇ ਨਾਲ ਮੱਥਾ ਟੇਕਣ ਲਈ। ਹਰ ਦੇਸੀ ਮਹੀਨੇ ਦੀ ਵੀਹ ਤਰੀਕ ਨੂੰ ਇੱਥੇ ਜੋ ਮੇਲਾ ਲੱਗਦਾ ਬਾਬਾ ਜੀ ਦੀ ਜਗ੍ਹਾ ਤੇ।
ਸਰੋਵਰ ਸਾਹਿਬ ਪਹੁੰਚੇ ਸੀ ਆਪਾਂ, ਤੇ ਇੱਥੇ ਸਫਾਈ ਦਾ ਕੰਮ ਚੱਲ ਰਿਹਾ ਹੈ ਸਰੋਵਰ ਸਾਹਿਬ ਦੀ, ਤੇ ਇਸ ਕਰਕੇ ਪਾਣੀ ਵਿੱਚੋਂ ਕੱਢਿਆ ਹੋਇਆ ਹੈ। ਤੇ ਕਬੀਰ ਸਾਡਾ ਮੱਛੀਆਂ ਵੇਖਣ ਆਇਆ ਸੀਗਾ ਤੇ ਮੱਛੀਆਂ ਨਹੀਂ ਲੱਭ ਰਹੀਆਂ ਇਹਨੂੰ। ਕਬੀਰ, ਹਜੇ ਹੈ ਨਹੀਂ ਮੱਛੀਆਂ ਜੇ। ਉਹ ਅੱਗੇ ਭੱਜ ਗਿਆ, ਰੁੱਸ ਗਿਆ, ਕਹਿੰਦਾ ਮੱਛੀਆਂ ਵੇਖਣੀਆਂ ਸੀ।
ਤੇ ਪ੍ਰਸ਼ਾਦ ਘਰ ਤੋਂ ਹੁਣ ਪਰਚੀ ਲੈਂਦੇ ਆ ਪ੍ਰਸ਼ਾਦ ਦੀ, ਤੇ ਫਿਰ ਚੱਲਦੇ ਆ ਗੁਰਦੁਆਰਾ ਸਾਹਿਬ ਦੇ ਅੰਦਰ ਮੱਥਾ ਟੇਕਣ ਲਈ।
ਚੱਲ ਆ ਗਿਆ ਮੈਂ, ਚੰਗਾ।
ਤੇ ਕਬੀਰ ਜਿੱਦ ਕਰ ਰਿਹਾ ਕਿ ਮੈਂ ਵੀ ਲਾਈਨ 'ਚ ਨਾਲ ਹੀ ਲੱਗੂੰਗਾ।
ਇੱਥੇ ਨਹੀਂ ਛੱਡਣਾ।
ਹੌਲੀ ਹੌਲੀ।
ਗੁਰਦੁਆਰਾ ਸਾਹਿਬ ਧੰਨ ਧੰਨ ਸੰਤ ਬਾਬਾ ਤੁਲਸੀਦਾਸ ਜੀ ਇੱਕ ਸੌ ਅੱਠ ਬ੍ਰਹਮ ਗਿਆਨੀ, ਪਿੰਡ ਦੌਲੇਵਾਲਾ ਮਾਇਰ ਵਿਖੇ, ਜੋ ਕਿ ਜ਼ਿਲ੍ਹਾ ਮੋਗਾ ਅੰਮ੍ਰਿਤਸਰ ਰੋਡ 'ਤੇ ਸਥਿਤ ਹੈ ਜੀ। ਤੇ ਮੋਗੇ ਤੋਂ ਲਗਭਗ ਸਤਾਰਾਂ ਅਠਾਰਾਂ ਕਿਲੋਮੀਟਰ ਦੀ ਦੂਰੀ 'ਤੇ ਇਹ ਪਿੰਡ ਸਥਿਤ ਹੈ ਤੇ ਇੱਥੇ ਗੁਰਦੁਆਰਾ ਸਾਹਿਬ ਸਥਾਪਿਤ ਹੈ ਜੀ।
ਇੱਧਰ ਕਰੋ ਜੀ।
ਇੱਥੇ ਸੰਤ ਬਾਬਾ ਤੁਲਸੀਦਾਸ ਜੀ ਨੇ ਅਠਾਈ ਸਾਲ ਝੁੱਗੀ ਦੇ ਵਿੱਚ ਰਹਿ ਕੇ ਤਪੱਸਿਆ ਕੀਤੀ। ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉਪਦੇਸ਼ਾਂ ਨਾਲ ਕਿਰਤ ਕਰੋ ਨਾਮ ਜਪੋ ਦੇ ਉਪਦੇਸ਼ 'ਤੇ ਚੱਲਣ ਦੀ ਜੋ ਸੰਗਤਾਂ ਨੂੰ ਸੇਧ ਦਿੱਤੀ। ਤੇ ਸੰਗਤਾਂ ਦੇ ਦਿਲਾਂ ਵਿੱਚ ਬਾਬਾ ਜੀ ਦੀ ਨਿੱਘੀ ਯਾਦ ਅੱਜ ਵੀ ਸਥਾਪਿਤ ਹੈ ਜੀ। ਤੇ ਬਾਬਾ ਜੀ ਦੀ ਯਾਦ ਨੂੰ ਸਮਰਪਿਤ ਇੱਥੇ ਹਰ ਮਹੀਨੇ ਦੀ ਦੇਸੀ ਵੀਹ ਤਰੀਕ ਨੂੰ ਜੋ ਭਾਰੀ ਜੋੜ ਮੇਲਾ ਲੱਗਦਾ ਹੈ ਜੀ, ਤੇ ਸੰਗਤਾਂ ਭਾਰੀ ਗਿਣਤੀ ਵਿੱਚ ਇੱਥੇ ਦਰਸ਼ਨ ਮੇਲੇ ਕਰਨ ਲਈ ਪਹੁੰਚਦੀਆਂ ਹਨ।
ਇੱਧਰ ਕਰੋ।
ਤੇ ਇੱਥੇ ਮਾਨਤਾ ਮੰਨੀ ਜਾਂਦੀ ਹੈ ਕਿ ਜੋ ਵੀ ਬਾਬਾ ਜੀ ਦੀ ਝੁੱਗੀ 'ਤੇ ਆ ਕੇ ਇੱਥੇ ਸੱਚੇ ਦਿਲੋਂ ਅਰਦਾਸ ਬੇਨਤੀ ਕਰਦਾ ਹੈ, ਆਸਾਂ ਮੁਰਾਦਾਂ ਮੰਗਦਾ ਹੈ, ਉਹ ਬਾਬਾ ਸੰਤ ਬਾਬਾ ਤੁਲਸੀਦਾਸ ਜੀ ਪੂਰੀਆਂ ਕਰਦੇ ਨੇ।
ਕਬੀਰ ਤੇ ਹੁਨਰ ਨੂੰ ਹੁਣ ਇਦਾਂ ਹੈ ਕਿ ਸਾਨੂੰ ਝੂਟੇ ਮਿਲ ਜਾਣ। ਮੱਥਾ ਟੇਕ ਕੇ ਅਸੀਂ ਬਾਹਰ ਆ ਗਏ ਆ ਤੇ ਪਰ ਹਜੇ ਮੌਸਮ ਖਰਾਬ ਸੀ ਥੋੜਾ ਜਿਹਾ, ਹੁਣੇ ਧੁੱਪ ਨਿਕਲੀ ਆ ਤੇ ਇਸ ਕਰਕੇ ਜਿਹੜੇ ਝੂਲੇ ਵਗੈਰਾ ਲੱਗਦੇ ਨੇ ਉਹ ਅੱਜ ਲੇਟ ਆ ਜੀ। ਤੇ ਉਹ ਬਸ ਇਹੀ ਦੇਖੀ ਜਾਂਦੇ ਆ। ਹਜੇ ਲੱਗੇ ਨਹੀਂ ਝੂਲੇ, ਹਜੇ ਝੂਲੇ ਲੱਗੇ ਨਹੀਂ ਪੁੱਤ, ਹੈਂ ਹਜੇ ਰੁਕ ਕੇ ਲੱਗਣਗੇ। ਕਬੀਰ ਹਜੇ ਝੂਲੇ ਲੱਗੇ ਨਹੀਂ।
ਹਜੇ ਤਾਂ ਉਹੀ ਲੱਗੇਗਾ।
ਇੱਧਰ ਚਾਹ ਦਾ ਲੰਗਰ ਚੱਲ ਰਿਹਾ ਜੀ ਸਾਹਮਣੇ, ਤੇ ਉਹ ਸਾਹਮਣੇ ਵੱਡਾ ਲੰਗਰ ਹਾਲ ਸੀਗਾ ਤੇ ਉੱਥੇ ਪ੍ਰਸ਼ਾਦਾ ਵਾ ਸ਼ੁਰੂ ਹੋਣ ਵਾਲਾ ਹੀ ਆ। ਅਸੀਂ ਥੋੜਾ ਅਰਲੀ ਮਾਰਨਿੰਗ ਆ ਗਏ ਆ, ਸਵੇਰੇ ਸਵੇਰੇ।
ਤੇ ਇੱਧਰ ਬੰਦਾ ਸਾਡਾ ਰੁੱਸ ਕੇ ਬੈਠ ਗਿਆ ਜੀ। ਇਹਦਾ ਰੌਲਾ ਹੈ ਕਿ ਦੁਕਾਨ ਤੋਂ ਕੁਝ ਲੈ ਕੇ ਦਿਓ, ਤੇ ਹੁਣ ਇਹਨੂੰ ਕੁਝ ਲੈ ਕੇ ਦਿੰਨੇ ਆ।
ਲੈ ਦਿਖਾਈਏ, ਆਹ ਟਰੈਕਟਰ ਲੈਦਾ ਇਹਨੂੰ। ਠੀਕ ਹੈ, ਓਕੇ, ਹੈਪੀ, ਹੱਸ ਕੇ ਦਿਖਾ ਦੇ ਹੁਣ। ਹੁਣ ਇਹਨੂੰ ਗੰਢ ਮਾਰ ਦੇ। ਓਕੇ, ਹੁਣ ਇੱਧਰ ਮੂੰਹ ਵਿਖਾ ਹੁਣ ਇੱਧਰ। ਹੁਨਰ, ਤੈਨੂੰ ਕੁਝ ਖਾਣ ਨੂੰ ਲਿਆ ਦਿੰਨੇ ਆ, ਠੀਕ ਹੈ? ਨਹੀਂ, ਇਹ ਕਬੀਰ ਵਾਸਤੇ ਆ, ਛੋਟਾ ਹੈ ਜੀ, ਤੂੰ ਵੱਡਾ ਹੋ ਗਿਆ ਹੁਣ। ਤੇ ਇੱਧਰ ਸਾਡੇ ਬੜੇ ਹੀ ਪਿਆਰੇ ਮਿੱਤਰ ਜੋਗਾ ਸਿੰਘ ਜੀ ਨੇ, ਜਿਹੜੇ ਬਾਂਸ ਦੇ ਟੂਥਬ੍ਰਸ਼ ਸੇਲ ਕਰਦੇ ਨੇ, ਉਹਨਾਂ ਦੀ ਸਟਾਲ ਲਾਈ ਹੋਈ ਆ ਤੇ ਤੁਹਾਨੂੰ ਦਿਖਾਉਂਦੇ ਕੀ ਕੀ ਸਮਾਨ ਇਹਨਾਂ ਕੋਲ। ਇਹ ਕੀ ਚੀਜ਼ ਆ?
ਇਹ ਟੁੱਥਪੇਸਟ
ਹਰਬਲ ਟੂਥਪੇਸਟ। ਇਹ ਜਮਾ ਨੈਚੁਰਲ ਆ ਕੰਮ ਸਾਰਾ, ਹੈ ਨਾ?
ਇਹ ਪੰਜਾਬ 'ਚ ਕਿਤੋਂ ਨਹੀਂ ਮਿਲਣੀ, ਆਪਣੇ ਕੋਲ ਮਿਲਣੀ।
ਬਾਂਸ ਦੇ ਟੂਥਬ੍ਰਸ਼ ਦੇ ਫਾਇਦੇ ਪੁੱਛਦੇ ਆ ਜੋਗਾ ਜੀ ਤੋਂ, ਇਹਨਾਂ ਦੀ ਜ਼ੁਬਾਨੀ। ਥੋੜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਪ੍ਰੋਡਕਟ ਹੈ, ਇਹ ਬਾਂਸ ਦਾ ਬਣਿਆ ਹੋਇਆ ਹੈ, ਟੁੱਥਬ੍ਰਸ਼ ਹੈ। ਇਹਦੇ ਜਿਹੜੇ ਦੰਦੇ ਆ, ਉਹ ਫਾਈਬਰ ਦੇ ਬਣੇ ਹੋਏ ਆ, ਪਲਾਸਟਿਕ ਦੇ ਨਹੀਂਗੇ। ਐਂਟੀਆਕਸੀਡੈਂਟ ਹੈ ਤੇ ਐਂਟੀ ਫੰਗਲ ਹੈ ਜੀ। ਮੂੰਹ ਦੀ ਇਨਫੈਕਸ਼ਨ ਨਹੀਂ ਕਰਦੇ। ਜਦੋਂ ਬਾਂਸ ਮਤਲਬ ਬ੍ਰਸ਼ ਆਪਾਂ ਕਰਦੇ ਆ, ਇੰਨਾ ਬ੍ਰਸ਼ ਆਪਣੇ ਮੂੰਹ 'ਚ ਜਾਂਦਾ ਜੀ, ਉਹਦੇ ਨਾਲ ਮੂੰਹ ਦੀ ਇਨਫੈਕਸ਼ਨ ਨਹੀਂ ਹੁੰਦੀ। ਉਸ ਤੋਂ ਬਾਅਦ ਚਾਰ ਪੰਜ ਮਹੀਨੇ ਪ੍ਰੋਡਕਟ ਚੱਲਦਾ ਵਾ ਤੇ ਇਹਨੂੰ ਯੂਜ਼ ਕਰਨ ਤੋਂ ਬਾਅਦ ਸੱਟਣ ਦੀ ਬਜਾਏ ਆਪਾਂ ਮਿੱਟੀ 'ਚ ਦੱਬ ਦਈਏ ਤਾਂ ਇਹ ਗਲ ਜਾਂਦਾ, ਡੀਕੰਪੋਸਟ ਹੋ ਜਾਂਦਾ। ਯਾਨੀ ਕਿ ਇਕੋ ਫਰੈਂਡਲੀ ਪ੍ਰੋਡਕਟ ਹੈਗਾ, ਨੇਚਰ ਫਰੈਂਡਲੀ ਪ੍ਰੋਡਕਟ ਹੈ, ਜਿਹੜਾ ਅੱਜ ਟ੍ਰੈਂਡਿੰਗ ਦੇ ਵਿੱਚ ਹੈਗਾ ਜੀ। ਇਹ ਆਪਣੇ ਕੋਲ ਨਿੰਮ ਦਾ ਕੰਘਾ ਜੀ, ਨਿੰਮ ਦਾ ਬਣਿਆ ਹੋਇਆ ਹੈ। ਇਹਦੇ ਨਾਲ ਹੇਅਰ ਦੀ ਇਨਫੈਕਸ਼ਨ, ਹੈਡ ਦੀ ਇਨਫੈਕਸ਼ਨ ਨਹੀਂ ਹੁੰਦੀ।
ਆਇਓ ਇੱਧਰ ਕਬੀਰ, ਇੱਧਰ ਆਇਆ।
ਦਰਸ਼ਨ ਮੇਲੇ ਕਰ ਲਿਆ ਜੀ, ਮੱਥਾ ਟੇਕ ਲਿਆ ਹੈ ਤੇ ਹੁਣ ਕਰਦੇ ਆ ਘਰ ਨੂੰ ਵਾਪਸੀ। ਉਹ ਤੇ ਖੜਾ ਮੋਟਰਸਾਈਕਲ ਆਪਣਾ ਆ ਜਾ। ਪਾਰਕਿੰਗ ਚੋਂ ਮੋਟਰਸਾਈਕਲ ਚੱਕਦੇ ਆ, ਹੁਣ ਘਰ ਨੂੰ ਚੱਲਦੇ ਆ। ਤੇ ਆਹ ਗੁਰਦੁਆਰਾ ਸਾਹਿਬ ਦਾ ਸੋਹਣਾ ਦ੍ਰਿਸ਼।
ਤੇ ਇਹ ਸੀ ਅੱਜ ਦਾ ਆਪਣਾ ਵਲੌਗ ਜੀ। ਵਲੌਗ ਵਧੀਆ ਲੱਗਾ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਨੇ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਉਹ ਜ਼ਰੂਰ ਦੇਖੋ। ਤੇ ਹਰ ਮਹੀਨੇ ਦੀ ਦੇਸੀ ਤਰੀਕ ਨੂੰ ਬਾਬਾ ਜੀ ਦੀ ਜਗ੍ਹਾ ਤੇ ਮੇਲਾ ਲੱਗਦਾ ਹੈ ਜੀ, ਜ਼ਰੂਰ ਪਹੁੰਚੋ ਤੇ ਦਰਸ਼ਨ ਮੇਲੇ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।